ਸਤਨਾਮ ਵਾਹਿਗੁਰੂ ਸਾਹਿਗੁ ਜੀਉ ਸੁਖਦਾਤਾ ਐ ਭੰਡਰ ਨ ਿਸਿਆ ਕੀ ਕਰਿ ਅਰਦਾਸ ਮਿਹਰ ਕਰੇ ਜਿਸ ਮਿਹਰਬਾਨ ਤਾ ਕਾਰਜ ਆਵੈ ਰਾਸ ਸਾਚਾ ਸਾਹਿਬ ਸਦ ਮਿਹਰਬਾਨ ਬੰਦ ਪਾਇਆ ਮੇਰੇ ਸਤਿਗੁਰੂ ਪੂਰੇ ਹੋਈ ਸਰਬ ਕਲਿਆਣ ਸੁਖ ਹਟਲ ਗੁਰਸਿਵੀਐ ਇਹਨ ਸਸ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਜਿਸ ਪਾਸ ਬੈਠਿਆ ਸੋਹੀਏ ਸਭ ਨਾਂ ਦਾ ਵੇ ਸਤਨਾਮ ਲਾਵਲ ਮਹੱਲਾ ਪੰਜਵਾ ਸਰਬਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾ ਗਨ ਨਾ ਲਾਗੈ ਜਪ ਅਲਖ ਅਪੇਵ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇ ਜਪ ਅਲਖ ਅਪੇਵ ਧਰਤ ਪਨੀਤ ਭਈ ਗੁਣ ਗਾਏ ਦਰਤ ਗਿਆ ਹਰ ਨਾਮ ਧਿਆਏ ਰਹਾ ਸਭਨੀ ਥਾਈ ਰਵਿਆ ਆਪ ਆਦ ਜੁਗਾੜ ਜਾ ਕਾ ਬਡ ਪਰਤਾਪ ਗੁਰ ਪਰਸਾਦ ਨਾ ਚਰਨ ਲੱਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਗੁਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਰਮ ਭਰਮ ਭ ਭੈ ਰਖਵਾਲੇ ਜਿਥੈ ਕਿਥੈ ディースੈ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਪਾਰ ਪਰਮ ਪ੍ਰਭ ਭੈ ਰਖਵਾਲੇ ਸੈ ਰਖ ਬਲੇ ਨਾਨਕ ਦਾਸ ਖਸਮ ਪ੍ਰਤ ਪਾਲੇ ਵਾਹਿ ਗੁਰ ਦੀ ਕਾ ਖਸਾ ਵਾਹਿ ਗੁਰ ਦੀ ਕੀ ਹਤੇ